ਚਾਵਾਂ ਨਾਲ ਤੋਰੀ ਧੀ ਦੀ ਸਹੁਰੇ ਘਰ ਹੋਈ ਮੌ.ਤ। ਮਾਪਿਆਂ ਵੱਲੋਂ ਸਹੁਰੇ ਪਰਿਵਾਰ ਉੱਪਰ ਧੀ ਨੂੰ ਮਾਰਨ ਦੇ ਲਾਏ ਕਥਿਤ ਤੌਰ ਤੇ ਦੋਸ਼। ਮਾਮਲਾ ਪਟਿਆਲੇ ਦਾ ਹੈ, ਜਿੱਥੇ ਮਾਪਿਆਂ ਨੇ ਬੜੇ ਚਾਵਾਂ ਨਾਲ ਆਪਣੀ ਧੀ ਦਾ ਵਿਆਹ ਕੀਤਾ ਸੀ, ਪਰ ਸਹੁਰੇ ਪਰਿਵਾਰ ਦਾਜ ਦੀ ਮੰਗ ਕਰਦਾ ਸੀ ਤੇ ਕੁੜੀ ਦੀ ਐਸੀ ਹਾਲਤ ਕਰ ਦਿੱਤੀ ਕਿ ਉਸ ਦੀ ਉੱਥੇ ਮੌ.ਤ ਹੋ ਗਈ। ਪਰਿਵਾਰ ਵਾਲਿਆਂ ਨੇ ਕਥਿਤ ਤੌਰ ਤੇ ਸਹੁਰੇ ਪਰਿਵਾਰ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੀ ਕੁੜੀ ਕੋਲੋਂ ਮੋਟਰਸਾਈਕਲ ਦੀ ਮੰਗ ਕਰਦੇ ਸਨ ਅਤੇ ਉਹਨਾਂ ਦੀ ਕੁੜੀ ਦਾ ਚੰਗੀ ਤਰ੍ਹਾਂ ਖਿਆਲ ਵੀ ਨਹੀਂ ਰੱਖਿਆ ਜਾਂਦਾ ਸੀ। ਪੇਕੇ ਪਰਿਵਾਰ ਨੇ ਸਹੁਰਾ ਪਰਿਵਾਰ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੀ ਕੁੜੀ ਜਦ ਬਿਮਾਰ ਹੋਈ ਤਾਂ ਸਹੁਰੇ ਪਰਿਵਾਰ ਨੇ ਇਲਾਜ ਕਰਾਉਣ ਦੀ ਥਾਂ ਬੱਸ ਤੇ ਚੜ੍ਹਾ ਕੇ ਉਸ ਨੂੰ ਪੇਕੇ ਘਰ ਭੇਜ ਦਿੱਤਾ, ਜਿਸ ਤੋਂ ਬਾਅਦ ਲੜਕੀ ਦੀ ਮਾਂ ਨੇ ਉਸ ਨੂੰ ਪਟਿਆਲੇ ਦੇ ਨਿੱਜੀ ਹਸਪਤਾਲ ਦਾਖਲ ਕਰਵਾਇਆ ਅਤੇ ਇਲਾਜ ਦੌਰਾਨ ਲੜਕੀ ਦੀ ਮੌ.ਤ ਹੋ ਗਈ। ਪਰਿਵਾਰ ਵਾਲੇ ਸੜਕ ਤੇ ਕੁੜੀ ਦੀ ਲਾਸ਼ ਰੱਖ ਕੇ ਇਨਸਾਫ ਦੀ ਮੰਗ ਕਰ ਰਹੇ ਹਨ।
ਡੇਢ ਸਾਲ ਪਹਿਲਾਂ ਮੈਰਿਜ ਹੋਈ ਸੀ ਜੀ, ਮਤਲਬ ਚੁੰਨੀ ਚੜਾ ਕੇ ਲਿਆਏ ਸੀਗੇ ਇਹ।
ਹੂੰ ਹੂੰ
ਕੋਈ ਤਾਂ ਇਹਨਾਂ ਨੇ ਕਿਹਾ ਸੀ ਸਾਨੂੰ ਧੀ ਚਾਹੀਦੀ ਹੈ, ਸਾਨੂੰ ਕੁਛ ਨਹੀਂ ਚਾਹੀਦਾ।
ਹੂੰ
ਉਦੋਂ ਬਾਅਦ ਸਾਡੀ ਧੀ ਨੂੰ ਤੰਗ ਪਰੇਸ਼ਾਨ ਕਰਨ ਲੱਗ ਗਏ ਨੇ।
ਅੱਛਾ।
ਅਸੀਂ ਦਾਜ ਦਿੱਤਾ ਇਹਨਾਂ ਨੂੰ, ਕੱਲੀ ਕੱਲੀ ਆਈਟਮ ਤੇ ਸ਼ੋਰੂਮ ਤੇ ਜਾ ਕੇ ਇਹਨੇ ਜੇਠ ਜਠਾਣੀ ਇਹਨਾਂ ਆਪ ਪਸੰਦ ਕਰਕੇ ਲਈਏ, ਅਸੀਂ ਦਾਜ ਦਿੱਤਾ।
ਹੂੰ ਹੂੰ
ਉਦੋਂ ਬਾਅਦ ਸਾਡੀ ਕੁੜੀ ਨੂੰ ਥੋੜੇ ਜਿਹੇ ਦਿਨ ਚੜੇ ਨੇ ਤੇ ਉਹ ਬਿਮਾਰ ਹੋ ਗਈ ਹੈ।
ਹੂੰ ਹੂੰ
ਕੁੜੀ ਨੂੰ ਬਲੀਡਿੰਗ ਸ਼ੁਰੂ ਹੋ ਗਈ। ਇਹਨਾਂ ਨੇ ਬੱਸ ਸਟੈਂਡੋਂ ਕੱਲੀ ਕੁੜੀ ਸਾਡੀ ਚੜਾਤੀ ਏ, ਕੋਈ ਜੀ ਸਾਡੇ ਨਾਲ ਨਹੀਂ ਗਿਆ।
ਹੂੰ
ਸਾਡੀ ਭੈਣ ਨੇ ਆ ਕੇ ਪਟਿਆਲੇ ਰਾਜਨ ਹਸਪੀਟਲ ਦੇ ਵਿੱਚ ਜਦੋਂ ਵੇਖਿਆ ਬੱਚਾ ਨਹੀਂ ਰਹਿਣਾ, ਸਫਾਈ ਕਰਵਾਈ ਹੈ। ਕੋਈ ਜੀ ਇਹਨਾਂ ਦਾ ਆਪ ਨਹੀਂ ਅੱਪੜਿਆ, ਸਾਡੀ ਧੀ ਦੇ ਨਾਲ ਨਹੀਂ ਸਨ ਜਾਂਦੇ। ਹੁਣ ਇਹਨਾਂ ਨੇ ਸਾਡੀ ਧੀ ਨੂੰ ਦੁਬਾਰੇ ਤੰਗ ਪਰੇਸ਼ਾਨ ਸ਼ੁਰੂ ਕਰ ਦਿੱਤਾ ਸੀ ਕਰਨਾ। ਹੁਣ ਬੁਲਟ ਦੀ ਮੰਗ ਕਰਦੇ ਸਨ, ਸਾਡੀ ਧੀ ਨੂੰ ਮਾਰਦੇ ਕੁੱਟਦੇ ਸਨ। ਸਾਡੀ ਧੀ ਨੂੰ ਇਹਨਾਂ ਨੇ ਕਿਹਾ ਵੀ ਪੇਕੇ ਗਈ ਏ, ਜਦ ਕਿ ਇਹਨਾਂ ਨੇ ਮਾਰ ਕੇ ਸਾਡੀ ਧੀ ਨਹਿਰੇ ਸੱਟ ਦਿੱਤੀ ਸੀ।
ਇਹ ਕਿੰਨੇ ਕੁ ਟਾਈਮ ਤੇ ਜਿਹੜੀ ਗੱਲਬਾਤ ਚੱਲ ਰਹੀ ਸੀ?
ਇਹ ਡੇਢ ਸਾਲ ਹੋ ਗਿਆ ਸੀ ਜੀ। ਚਾਰ ਚਾਰ ਤਿੰਨ ਚਾਰ ਮਹੀਨਿਆਂ ਬਾਅਦ ਸਾਡੀ ਕੁੜੀ ਨੂੰ ਹੌਲੀ ਹੌਲੀ ਤੰਗ ਪਰੇਸ਼ਾਨ ਕਰਨ ਲੱਗ ਗਏ ਸਨ। ਸੱਸ ਕਿਸੇ ਚੀਜ਼ ਨੂੰ ਹੱਥ ਨਹੀਂ ਸੀ ਲਾਣ ਦਿੰਦੀ, ਤੂੰ ਨਹੀਂ ਲਿਆਈ, ਆਹ ਚੀਜ਼ ਤੇਰੀ ਨਹੀਂ, ਐਵੇਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਣ ਦੇਣਾ। ਅਸੀਂ ਚਲੋ ਵੀ ਦੁਖੀ ਹੋ ਕੇ ਵੀ ਚੱਲ ਧੀ ਵਸਾਣੀ ਹੈ, ਹਰੇਕ ਚੀਜ਼ ਦਿੱਤੀ ਹੈ, ਛੱਜ ਸਿਓਨੇ ਦਾ ਪਾਇਆ, ਹਰੇਕ ਚੀਜ਼ ਦੀ ਮਿਲਣੀ ਕੀਤੀ ਹੈ। ਇਹ ਮੇਰਾ ਵੀਰ ਜਿਹੜਾ ਆ ਆਪ ਮੁਲਾਜ਼ਮ ਹੈ, ਜੇ ਮੁਲਾਜ਼ਮ ਨੂੰ ਇਨਸਾਫ ਨਾ ਮਿਲਿਆ ਤੇ ਮੇਰੇ ਵੀਰੋ ਕਿਹਨੂੰ ਮਿਲੇਗਾ? ਧੀਆਂ ਉੱਠ ਉੱਠ ਕੇ ਨਹੀਂ ਖਾਂਦੀਆਂ, ਧੀਆਂ ਦਾ ਹੀ ਦੁੱਖ ਮਾਰਦਾ ਹੈ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਨਾਨੀ ਨੂੰ ਫਾਂਸੀ ਹੋਣੀ ਚਾਹੀਦੀ ਹੈ, ਮੁੰਡੇ ਨੂੰ ਤੇ ਮਾਂ ਦਾ ਕਸੂਰ ਹੈ। ਇਹਨਾਂ ਦੋਵਾਂ ਨੇ ਕੀਤਾ ਜੋ ਵੀ ਕੀਤਾ ਵੀਰ ਮੇਰਿਆ। ਹੈ ਦਸ ਹਜ਼ਾਰ ਰੁਪਇਆ ਸਾਡੀ ਕੁੜੀ ਦਾ ਭਰਿਆ ਸੀ ਇਹਨਾਂ ਨੇ ਅਹ, ਯੂਨੀਵਰਸਿਟੀ ਪੇਪਰਾਂ ਦਾ। ਇੰਨੇ ਸਾਲ ਹੋ ਗਿਆ ਸੀ ਸਾਡੀ ਧੀ ਦਾ ਰਿਚਾਰਜ ਨਹੀਂ ਸੀ ਕਰਵਾਇਆ, ਉਹਨੂੰ ਮੈਸੇਜ ਨਹੀਂ ਆਇਆ। ਦਸ ਹਜ਼ਾਰ ਦੀ ਵੀ ਇਹਨਾਂ ਨੇ ਮੰਗ ਕੀਤੀ ਹੈ, ਸਾਡੇ ਦੇ ਕੋਲ ਚੈਟ ਹੈ ਜਿਹੜੀ ਅਸੀਂ ਕੁੜੀ ਦੀ ਮਤਲਬ ਅਬੋਰਸ਼ਨ ਕਰਵਾਇਆ, ਉਹਦੇ ਵੀ ਸਾਰੇ ਪ੍ਰੂਫ ਸਾਡੇ ਕੋਲ ਨੇ। ਸਾਨੂੰ ਇਨਸਾਫ ਚਾਹੀਦਾ।